200 ਤੋਂ ਲੈ ਕੇ 300 ਕਿਸਾਨ ਜਿਹੜਾ ਹੈਗਾ ਬਿਜਲੀ ਘਰ ਦੇ ਵਿੱਚ ਆ। ਸਾਰਿਆਂ ਦੀਆਂ ਜਿਹੜੇ ਫੀਡਰ ਬਿਲਕੁਲ ਬੰਦ ਪਏ ਨੇ, ਬਾਕੀ ਫੀਡਰ ਸਾਰੇ ਚੱਲਦੇ ਪਏ ਨੇ, ਤਲਵਣ ਵਾਲਾ ਫੀਡਰ ਨਹੀਂ ਚੱਲਦਾ ਪਿਆ।
ਅੱਛਾ ਜੀ।
ਇਹਦੇ ਵਾਸਤੇ ਲਗਭਗ 4 ਮਿੰਟ ਲਾਈਟ ਆਈ ਆ, 4 ਮਿੰਟ ਤੋਂ ਬਾਅਦ ਦੁਬਾਰਾ ਕੱਟ ਲੱਗ ਗਿਆ ਜੀ।
ਸਰ, ਮੈਂ
ਜੀ
ਐਕਸ਼ਨ ਰਿਪੋਰਟ ਲੈ ਕੇ ਮੈਂ ਚੀਫ ਸਾਹਿਬ ਕੋਲ ਹੀ ਬੈਠਾ, ਉਹੀ ਮਸਲੇ ਦਾ ਹੱਲ ਕਰਕੇ ਬੈਠਾ ਮੈਂ।
ਸਰ, ਚੀਫ ਸਾਹਿਬ ਤਾਂ ਜਿੱਥੇ ਤੁਸੀਂ ਬੈਠੇ ਹੋ ਉੱਥੇ ਸ਼ਾਇਦ ਏਸੀ ਲੱਗਾ ਹੋਣਾ, ਪਰ ਜਿੱਥੇ ਅਸੀਂ ਬੈਠੇ ਹਾਂ ਉੱਥੇ ਸਰ ਏਸੀ ਵਾਲਾ ਕੰਮ ਕੋਈ ਨਹੀਂ ਹੈਗਾ, ਧੁੱਪੇ ਪਈ ਆ ਜੀ।
ਨਹੀਂ, ਬਾਹਰ ਬੈਠਾ ਜੀ, ਮੈਂ ਬਾਹਰ ਖੜਾ, ਮੈਂ ਬਾਹਰ ਖੜਾ। ਮੈਂ ਦੇਖੋ ਇਹਨਾਂ ਦੇ ਮਸਲੇ ਦਾ ਹੱਲ ਕਰਨ ਵਾਸਤੇ ਚੀਫ ਸਾਹਿਬ ਕੋਲ ਆਇਆ।
ਜੀ।
ਠੀਕ ਹੈ ਨਾ? ਦੂਜੀ ਗੱਲ, ਕੱਲ ਸ਼ਾਮੀ ਇੱਕ ਪ੍ਰੋਬਲਮ ਆਈ ਆ, ਉਹਦਾ ਕੀ ਸਟੇਟਸ ਹੈ ਮੈਨੂੰ ਨਹੀਂ ਪਤਾ, ਹੁਣ ਮੈਂ ਪਤਾ ਕਰ ਲਾਂਗਾ।
ਹਾਂਜੀ। ਜੀ। ਜੀ।
ਠੀਕ ਆ, ਇਹ ਤੁਹਾਡੇ ਮੈਸੇਜ ਮੈਂ ਆਲਰੇਡੀ ਹਾਇਰ ਮੈਨੇਜਮੈਂਟ ਨੂੰ ਪਾ ਵੀ ਦਿੱਤਾ ਵੀ ਤਲਵਣ ਗ੍ਰਿਡ ਦੇ ਉੱਤੇ ਮੈਨੂੰ ਆਹ ਪ੍ਰੋਬਲਮ ਆ ਰਹੀ ਆ।
ਜੀ। ਜੀ, ਵੀ ਜੇ ਅੱਜ ਸ਼ਾਮ ਤੱਕ ਮਸਲਾ ਹੱਲ ਨਾ ਹੋਇਆ, ਕੱਲ੍ਹ ਨੂੰ ਅਸੀਂ ਪ੍ਰੋਪਰ ਤੌਰ ਤੇ ਅਸੀਂ ਬਿਜਲੀ ਘਰ ਨੂੰ ਜਿੰਦਾ ਲਾ ਦੇਣਾ, ਨਾਲ ਹੀ ਅਸੀਂ ਜਿਹੜੇ ਹੈਗੇ ਰੋਡ ਜਾਮ ਕਰ ਦੇਣੇ ਆ ਜੀ।
ਠੀਕ ਹੈ ਜੀ, ਮੈਂ ਇਹੀ ਜੋ ਤੁਸੀਂ ਬੋਲਿਆ ਇਹੀ ਅੱਗੇ ਬੋਲ ਦੇਣਾ।
ਠੀਕ ਹੈ ਜੀ, ਬਿਲਕੁਲ ਕਹਿ ਦਿਓ ਜੀ, ਜਥੇਬੰਦੀਆਂ ਦਾ ਆਰਡਰ ਹੈ ਜੀ, ਇਹ ਜਥੇਬੰਦੀਆਂ ਨੇ ਆਪਣਾ ਮਤਾ ਚੀਜ਼ ਨੂੰ ਕੀਤਾ ਜੀ ਇਸ ਚੀਜ਼ ਨੂੰ।
ਠੀਕ ਆ, ਬਸ ਠੀਕ ਹੈ ਜੀ।
ਤੇ ਅਸੀਂ ਅੱਜ ਸਾਰੇ ਹੀ ਕਿਸਾਨ ਜਿੰਨੇ ਵੀ ਇੱਥੇ ਤਲਵਣ ਦੇ ਆ, ਲਾਗੇ ਪਿੰਡਾਂ ਦੇ ਇਕੱਠੇ ਹੋਏ ਆ। ਅਸੀਂ ਸਭ ਇਹ ਜਿਹੜਾ ਬਿਜਲੀ ਦਾ ਗ੍ਰਿਡ ਆ, ਅਸੀਂ ਪਹਿਲੋਂ ਸਾਡੇ ਪਿੰਡ ਨੂੰ ਇਹੀ ਬਿਜਲੀ ਸਪਲਾਈ ਕਰ ਰਿਹਾ। ਅਸੀਂ ਪਹਿਲੋਂ ਇੱਥੇ ਆਉਂਦੇ ਆ ਕਿ ਕੀ ਪ੍ਰੋਬਲਮ ਆ, ਸਾਨੂੰ ਲਾਈਟ ਕਾਹਤੋਂ ਨਹੀਂ ਪੂਰੀ ਮਿਲ ਰਹੀ। ਇਹ ਕਹਿੰਦੇ ਅਸੀਂ ਲਾਈਟ ਦੇ ਰਹੇ ਆ ਪਰ ਪਿੱਛੋਂ ਕੱਟ ਲੱਗ ਰਹੇ ਆ। ਚਲੋ ਅਸੀਂ SDO ਸਾਹਿਬ ਨਾਲ ਗੱਲ ਕੀਤੀ, ਅੱਜ ਫੋਨ ਤੇ ਮੇਰੀ ਗੱਲ ਹੋਈ, ਉਹ ਕਹਿੰਦੇ ਵੀ ਤੁਸੀਂ ਸਾਨੂੰ ਵੀਡੀਓ ਬਣਾ ਕੇ ਪਾ ਦਿਓ। ਅਸੀਂ ਮਤਲਬ ਸੁਣਵਾਈ ਕਿਤੇ ਨਹੀਂ ਹੈਗੀ, ਉਹ ਗਾਂਹ ਦੀ ਗਾਂਹ ਦੂਜੇ ਤੇ ਕਰੀ ਜਾਂਦੇ ਆ ਵੀ ਉਹ ਉਧਰੋਂ ਲਾਈਟ ਘੱਟ ਆ ਰਹੀ ਆ। ਅਸੀਂ ਜਿੱਦਾਂ ਹੁਣ ਅਸੀਂ ਇਧਰ ਫਿਲੌਰ ਵਾਲਿਆਂ ਨਾਲ ਕੰਟੈਕਟ ਕੀਤਾ, ਸਾਡੇ ਪ੍ਰਧਾਨ ਜੀ, ਉਹ ਕਹਿੰਦੇ ਵੀ ਫਿਲੌਰ ਸਾਰੇ ਕਿਤੇ ਨਹੀਂ ਕੱਟ ਲੱਗ ਰਿਹਾ, ਪਹਿਲੋਂ ਇੱਕ ਦੋ ਦਿਨ ਜ਼ਰੂਰ ਲੱਗੇ ਆ, ਹੁਣ ਕਿਤੇ ਨਹੀਂ ਲੱਗ ਰਿਹਾ। ਇੱਥੇ ਨੂਰ ਮਹਿਲ ਤੋਂ ਬੰਦਾ ਆ, ਫੀਡਰ ਚੱਲਦਾ ਆ, ਉਹ ਕਹਿੰਦਾ ਸਾਡੇ ਨਹੀਂ ਕਦੀ ਕੱਟ ਲੱਗਾ। ਇਹ ਤਲਵਣ ਤੋਂ ਹੀ ਕਾਹਤੋਂ ਕੱਟ ਲੱਗਦੇ ਆ ਜੀ? ਅਸੀਂ ਜਾਣੀ ਕਿ ਹਰ ਸਾਲ ਘੱਟੋ ਘੱਟ ਨਹੀਂ ਤਾਂ 2-3 ਵਾਰੀ ਅਸੀਂ ਬਿਜਲੀ ਘਰੇ ਇਕੱਠੇ ਹੁੰਨੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਇਸ ਕਰਕੇ ਸਰਕਾਰ ਨੂੰ ਵੀ ਔਰ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਨੇ ਆ ਕਿ ਅੱਜ ਜਾਂ ਕੱਲ੍ਹ ਦੇ ਵਿੱਚ ਜੇ ਲਾਈਟ ਨਾ ਆਈ, ਅਸੀਂ ਕੱਲ੍ਹ ਨੂੰ ਨਕੋਦਰ ਵੀ ਜਾਮ ਕਰਾਂਗੇ ਜਾਂ ਉਹ ਰੋਡ ਜਾਮ ਕਰਾਂਗੇ। ਅਸੀਂ ਬਿਲਕੁਲ ਬੰਦ ਕਰਨਾ ਆ ਅਸੀਂ, ਕਿਉਂਕਿ ਤੰਗ ਬਹੁਤ ਜ਼ਿਆਦੇ ਆ, ਅਸੀਂ ਖੁਦਕੁਸ਼ੀਆਂ ਵੀ ਕਰ ਸਕਦੇ ਆ। ਇਹ ਨਹੀਂ ਗੱਲ ਹੈਗੀ, ਮੇਰੀ ਸਿੱਧੀ ਚੈਲੰਜ ਆ ਇਹ, ਕਿਉਂਕਿ ਦੇਖੋ ਕਿੰਨੇ ਬੰਦੇ ਇਕੱਠੇ ਹੋਏ ਆ, ਸਾਰੇ ਵਿਚਾਰੇ, ਹਰ ਇੱਕ ਬੰਦੇ ਨੇ, ਜ਼ਿਮੀਂਦਾਰ ਨੇ ਆਪਣੇ ਲੋੜ ਮੁਤਾਬਕ ਕਰਜ਼ੇ ਲਏ ਆ, ਕਿੰਨੇ ਤੰਗ ਆ। ਜੇ ਅਸੀਂ ਜਨਰੇਟਰ ਚਲਾਉਣ ਲੱਗ ਪਏ ਤਾਂ 10-10 ਹਜ਼ਾਰ ਦਾ ਤੇਲ ਇੱਕ ਦਿਹਾੜੀ ਦਾ ਸਾਡਾ ਫੂਕ ਹੁੰਦਾ ਆ। ਇਸ ਕਰਕੇ ਅਸੀਂ ਇਹੀ ਦੱਸਣਾ ਚਾਹੁੰਦੇ ਆ ਕਿ ਤੰਗ ਬਹੁਤ ਜ਼ਿਆਦਾ ਆ, ਸਾਨੂੰ ਹੋਰ ਨਾ ਤੰਗ ਕਰੋ ਤੇ ਜੇ ਲਾਈਟ ਛੱਡਣੀ ਆ ਛੱਡ ਦਿਓ, ਨਹੀਂ ਤਾਂ ਅਸੀਂ ਕੱਲ੍ਹ ਤੋਂ ਅਸੀਂ ਸਰਕਾਰ ਦਾ ਤੇ ਵਿੱਚੇ ਪ੍ਰਸ਼ਾਸਨ ਦਾ ਜਲੂਸ ਕੱਢਾਂਗੇ। ਅਸੀਂ ਇੱਥੇ ਵੀ ਅੱਜ ਅਸੀਂ ਤਾਂ ਅੱਜ ਘੰਟੇ ਲਈ ਅਸੀਂ ਬੰਦ ਕੀਤਾ ਇਹਨਾਂ ਨੂੰ ਜਿੰਦਾ ਲਾ ਕੇ ਆਪਣੇ ਪਿੰਡ ਵਾਲਿਆਂ ਨੂੰ, ਤੇ ਕੱਲ੍ਹ ਨੂੰ ਅਸੀਂ ਨੂਰ ਮਹਿਲ ਤੇ ਨਕੋਦਰ ਦੇ ਵਿੱਚ ਅਸੀਂ ਕਰਾਂਗੇ ਬੰਦ।
ਨਹੀਂ, ਅੱਜ ਤੁਸੀਂ ਇੱਥੇ ਬਿਜਲੀ ਘਰ ਦੇ ਵਿੱਚ ਜਿੰਦਾ ਲਾਤਾ ਤੁਸੀਂ?
ਅਸੀਂ ਯਾਰ ਕੀ ਕਰੀਏ ਦੱਸੋ, ਅਸੀਂ ਫਿਰ ਮਰ ਜਾਈਏ ਜਾਂ ਤਾਂ ਅਸੀਂ ਫਾਹੇ ਲੈ ਲੈਂਦੇ ਹਾਂ, ਇੱਥੇ ਦਰਖਤ ਹੈਗੇ ਆ, ਇੱਥੇ ਟੰਗ ਲੈਂਦੇ ਆ, ਫੇਰ ਸਰਕਾਰਾਂ ਨੇ ਮੁਆਵਜ਼ੇ ਵੀ ਦੇ ਦੇਣੇ ਆ ਕਿਸਾਨਾਂ ਨੂੰ। ਹੁਣ ਲਾਈਟ ਕਾਹਤੋਂ ਨਹੀਂ ਛੱਡਦੇ? ਫਿਰ ਅਸੀਂ ਕੀ ਕਰੀਏ ਦੱਸੋ, ਅਸੀਂ ਮਰ ਜਾਈਏ?
ਅਸੀਂ ਇਹ ਆਵਾਜ਼ ਆਪਣੀ ਪਹੁੰਚਾਉਣੀ ਚਾਹੁੰਦੇ ਆ, ਚਾਹੇ ਅਸੀਂ
ਤੁਹਾਨੂੰ ਇਹਨਾਂ ਨੇ ਦੱਸਿਆ ਨਹੀਂ ਵੀ ਜਿਹੜੀ ਬਾਕੀ ਫੀਡਰ ਕਿਉਂ ਚੱਲ ਰਿਹਾ, ਤੁਹਾਡੇ ਵਾਲਾ ਕਿਉਂ ਨਹੀਂ ਚੱਲਦਾ?
ਇਹ ਕਹਿੰਦੇ
ਤੁਹਾਡੇ ਫੀਡਰ ਤੇ ਕੱਟ ਲੱਗਾ, ਉਧਰ ਕਿਉਂ ਨਹੀਂ ਲੱਗਦਾ?
ਨਹੀਂ, ਇਹ ਜਿਹੜੇ ਫੀਡਰ ਸਿਰਫ ਤਲਵਣ ਦੇ ਚੱਲਦੇ ਆ ਇੱਥੇ, ਜਿੰਨੇ ਵੀ ਤਲਵਣ ਦੇ 8 ਫੀਡਰ ਆ ਜਾਂ 9 ਆ, ਜਿਹੜੇ ਆਲੇ ਦੁਆਲੇ ਆ ਉਹ ਕੋਈ ਚੱਲਦਾ ਬਿਲਗੇ ਤੋਂ ਚੱਲਦਾ, ਕੋਈ ਨੂਰਮਹਿਲ ਤੋਂ ਚੱਲਦਾ, ਕੋਈ ਫਿਲੌਰ ਤੋਂ, ਕੋਈ ਮਹਿਸਮਪੁਰ ਤੋਂ, ਉਹ ਸਾਰੇ ਚੱਲਦੇ ਆ। ਜਿੰਨੇ ਇਸ ਬਿਜਲੀ ਗ੍ਰਿਡ ਤੋਂ ਚੱਲਦੇ ਆ ਇਹ ਨਹੀਂ ਚੱਲਦੇ, ਬਾਕੀ ਚੱਲਦੇ ਆ।
ਵੀ ਕੱਟ ਤਾਂ ਫਿਰ ਉਧਰ ਵੀ ਲੱਗਣਾ ਬਰਾਬਰ ਹੀ ਚਾਹੀਦਾ, ਜੇ ਇੱਧਰ ਲੱਗ ਰਿਹਾ ਉਧਰ ਕਿਉਂ ਨਹੀਂ ਲੱਗ ਰਿਹਾ?
ਪਹਿਲੋਂ ਲੱਗੇ ਇੱਕ ਦੋ ਦਿਨ, ਪਰ ਉਹਨਾਂ ਨੇ ਉਹ ਕੰਪਲੀਟ ਹੋ ਗਈ ਪੂਰੀ। ਪਰ ਇਹ ਸਿਰਫ ਇਹੀ ਆ ਵੀ ਪਤਾ ਨਹੀਂ ਕੀ ਗੱਲ ਆ, ਮਤਲਬ ਵੀ ਤਲਵਣ ਨੂੰ ਹੀ ਨੱਪਿਆ ਜਾਵੇ। ਜਿੰਨੇ ਟੋਟਲ 8 ਫੀਡਰ ਆ, ਬੰਦੇ ਦੇਖ ਲਓ ਤੁਸੀਂ, ਮਾੜਾ ਜਿਹਾ ਕੈਮਰਾ ਘੁਮਾਓ, ਦੇਖੋ ਤਾਂ ਕਿੰਨੇ ਮਤਲਬ ਕਿਸਾਨ ਆਏ ਆ ਇੱਥੇ। ਕੋਈ ਖੁਸ਼ੀ ਲਈ ਨਹੀਂ ਇਕੱਠਾ ਹੋਇਆ ਇੱਥੇ, ਸਾਰੇ ਇੰਨੀ ਬਿਜਲੀ ਗਰਮੀ ਆ ਤੇ ਗਰਮੀ ਦੇ ਵਿੱਚ ਸਾਰੇ ਇਕੱਠੇ ਹੋਏ ਆ। ਦੱਸੋ ਇੱਥੇ ਜੇ ਬਾਈ ਚਾਂਸ ਕਿਸੇ ਨੂੰ ਕੋਈ ਅਟੈਕ ਹੋ ਗਿਆ ਤਾਂ ਇਹਦਾ ਜ਼ਿੰਮੇਵਾਰ ਕੌਣ ਆ? ਇਹ ਸਰਕਾਰਾਂ ਹੀ ਜ਼ਿੰਮੇਵਾਰ ਆ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਆ?
ਤੁਹਾਨੂੰ ਮੁਲਾਜ਼ਮਾਂ ਨੇ ਕੁਝ ਗੱਲ ਕਹੀ ਤੁਹਾਨੂੰ?
ਮੁਲਾਜ਼ਮਾਂ ਨੇ ਤਾਂ ਕੁਝ ਨਹੀਂ ਕਿਹਾ। ਮੁਲਾਜ਼ਮ ਤਾਂ ਇਹੀ ਕਹਿੰਦੇ ਵੀ ਸਾਨੂੰ ਵੀਡੀਓ ਬਣਾ ਕੇ ਪਾ ਦਿਓ ਕਿੰਨੇ ਆ, ਅਸੀਂ ਗਾਹਾਂ ਤੁਹਾਡਾ ਜਿਹੜਾ ਮੈਸੇਜ ਆ ਫਾਰਵਰਡ ਕਰ ਦਿੰਨੇ ਆ। ਪਰ ਮੈਸੇਜਾਂ ਨਾਲ ਗੱਲ ਨਹੀਂ ਚੱਲਣੀ। ਅਸੀਂ ਕੱਲ੍ਹ ਨੂੰ ਹਨਾ, ਅਸੀਂ ਚੇਤਾਵਨੀ ਵੀ ਆ ਪੂਰੀ ਸਾਡੀ ਜ਼ੋਰ ਮੰਗ ਆ, ਅਸੀਂ ਕੱਲ੍ਹ ਨੂੰ ਐਕਸੀਅਨ ਤੇ ਨੂਰਮਹਿਲ ਅਸੀਂ ਇੱਥੋਂ ਤੱਕ ਕਿ ਤਿੱਖਾ ਸੰਘਰਸ਼ ਕਰਾਂਗੇ ਤਾਂ ਅਸੀਂ MLA ਦੇ ਵੀ ਦਰਬਾਰ ਮੂਹਰੇ ਬੈਠ ਸਕਦੇ ਹਾਂ, ਕਿਉਂਕਿ ਤੰਗ ਹੀ ਇੰਨੇ ਹੋਏ ਆ, ਕੀ ਕਰੀਏ ਦੱਸੋ।
ਹਾਂਜੀ ਬਾਈ ਜੀ, ਬਾਈ ਕੀ ਮਸਲਾ ਅੱਜ ਤਲਵਣ ਦਾ?
ਮਸਲਾ ਤਾਂ ਇਹੀ ਹੈ ਜੀ, ਮੰਨ ਲਓ ਅੱਜ ਤਲਵਣ ਗ੍ਰਿਡ ਦੇ ਇਕੱਠੇ ਹੋਏ ਸੀਗੇ। ਸਾਡੇ ਗ੍ਰਿਡ ਦੇ 8 ਫੀਡਰ ਚੱਲਦੇ ਆ ਜੀ ਦੋ ਸ਼ਿਫਟਾਂ ਦੇ ਵਿੱਚ, ਤੇ ਤਕਰੀਬਨ ਤਕਰੀਬਨ ਜੇ ਮੰਨ ਲਓ 12 ਵਜੇ ਫੀਡਰ ਚੱਲਦਾ ਆ ਤੇ 12:03 ਤੇ ਮੈਸੇਜ ਆ ਜਾਂਦਾ ਜੀ, ਜਿਹੜੇ ਫੀਡਰ ਚੱਲਦੇ ਆ ਉਹਨਾਂ ਨੂੰ ਅਗਲੇ ਮੁਤਾਬਕ ਕੱਟ ਲੱਗ ਗਏ ਆ। ਦੂਜੀ ਗੱਲ ਇਹ ਆ, ਜਦੋਂ ਅਸੀਂ ਇਕੱਠੇ ਹੁੰਨੇ ਆ, ਸਾਡਾ ਕੱਟ ਦੇ ਦੇ ਆ, ਇੱਕ ਦੋ ਦਿਨ ਛੱਡ ਕੇ ਤੇ ਮੁੜ ਕੇ ਫੇਰ ਇਹੀ ਕੰਮ ਹੁੰਦਾ ਆ। ਵੱਡੇ ਵੱਡੇ ਦਾਅਵੇ ਕਰਨ ਵਾਲੀਆਂ ਸਰਕਾਰਾਂ ਸਟੇਜਾਂ ਤੇ ਕਹਿ ਰਹੀਆਂ ਸਾਡੇ ਅੱਜ ਪੰਜਾਬ ਬਿਜਲੀ ਵਾਧੂ ਆਇਆ। ਇੱਥੇ ਸਾਡੇ ਤਲਵਣ ਗ੍ਰਿਡ ਦਾ, ਨਕੋਦਰ ਦਾ ਇਹ ਗ੍ਰਿਡ ਆ, ਆ ਕੇ ਦੇਖੋ ਜੋ ਸਾਡੇ ਖੇਤਾਂ ਦੇ ਹਾਲਾਤ ਆ, ਤੇੜਾਂ ਪਾਟੀਆਂ ਆ, ਝੋਨਿਆਂ 'ਚ ਘਾਹ ਹੋਇਆ ਆ। ਅਸੀਂ ਬੜੇ ਸੀਰੀਅਸ ਮੈਟਰ ਤੇ ਗੱਲ ਕਰਦੇ ਆ, ਕੋਈ ਇਹ ਸਾਨੂੰ ਚਾਅ ਨਹੀਂ ਪਿਆ ਵੀ ਕੈਮਰਿਆਂ ਮੂਹਰੇ ਇਕੱਠੇ ਹੋ ਕੇ ਜਾਂ ਅਸੀਂ ਪਬਲਿਕ ਦੇ ਵਿੱਚ ਇਕੱਠੇ ਹੋ ਕੇ ਇਹਨਾਂ ਦਾ ਸਰਕਾਰਾਂ ਦਾ ਮੰਨ ਲਓ ਵਿਰੋਧ ਕਰੀਏ। ਅਸੀਂ ਅੱਜ ਮਜਬੂਰੀ ਨੂੰ ਇਕੱਠੇ ਹੋਏ ਆ। ਅੱਗੇ ਮਾਲਵੇ ਦੇ ਵਿੱਚ ਲੋਕੀ ਫਾਹੇ ਲੈਂਦੇ ਸੀ, ਫਾਹੇ ਲੋਕੀ ਉਹ ਸੱਚੇ ਲੈਂਦੇ ਸੀ। ਵਾਕਈ ਜੋ ਸਾਡੇ ਨਾਲ ਹਾਲਾਤ ਹੋਏ ਆ, ਇੱਦਾਂ ਉਹਨਾਂ ਲੋਕਾਂ ਨਾਲ ਹਾਲਾਤ ਹੁੰਦੇ ਸੀ, ਤਾਂ ਕਰਕੇ ਅੱਜ ਉਹਨਾਂ ਨੂੰ ਇਹ ਕਦਮ ਚੱਕਣੇ ਪੈਂਦੇ ਸੀ। ਅਸੀਂ ਅਖੀਰ ਮਜਬੂਰਨ ਇਕੱਠੇ ਹੋ ਕੇ ਅੱਜ ਬਿਜਲੀ ਘਰ ਦਾ ਘਿਰਾਓ ਕੀਤਾ ਆ, ਤੇ ਜੇ ਅੱਜ ਸਾਡੀ ਇਹ ਮੰਗ ਪੂਰੀ ਨਾ ਹੋਈ ਤਾਂ ਅਸੀਂ ਕੱਲ੍ਹ ਨੂੰ ਇਦੋਂ ਵੱਡਾ ਕੋਈ ਸੰਘਰਸ਼ ਕਰਾਂਗੇ।
ਬਾਈ ਜੀ, ਤਲਵਣ ਦੇ ਇਕੱਲੇ ਫੀਡਰ ਦੀ ਪ੍ਰੋਬਲਮ ਆ ਕਿ ਬਾਕੀ ਇਲਾਕੇ ਦੇ ਵਿੱਚ ਹੋਰ ਵੀ ਫੀਡਰ ਦੀ ਪ੍ਰੋਬਲਮ ਆ ਰਹੀ ਹੈ?
ਆਪਣੇ ਲਾਗੇ ਮੈਸੋਪੁਰ ਫੀਡਰ ਆ ਜੀ 5-6 ਕਿਲੋਮੀਟਰ ਦੇ, ਬਿਲਗਾ 5-6 ਕਿਲੋਮੀਟਰ ਤੇ ਆ ਜੀ। ਸੰਘਿਆਂ ਤੋਂ ਫੀਡਰ ਸ਼ੁਰੂ ਹੋ ਜਾਂਦਾ ਜੀ ਕੈਮ ਵਾਲੇ ਤੋਂ, ਉਹ ਜਾ ਕੇ ਦੇਖੋ ਮੋਟਰਾਂ ਅੱਜ ਵੀ ਚੱਲ ਰਹੀਆਂ। ਨੂਰਮਹਿਲ ਫੀਡਰ ਤੋਂ ਚੱਲ ਰਹੀਆਂ। ਖਾਸ ਕਰਕੇ ਤਲਵਣ ਦੇ ਜਿਹੜੇ ਫੀਡਰ ਆ, ਇੱਕ ਬਿਲਗੇ ਦਾ ਫੀਡਰ ਸੁਧਾਰਾ ਫੀਡਰ ਇੱਥੇ ਚੱਲਦਾ, ਉਹਨੂੰ ਸਪਲਾਈ ਵੱਧ ਮਿਲ ਰਹੀ ਹੈ। ਕਿਉਂ ਮਿਲ ਰਹੀ ਹੈ? ਬਾਕੀ ਫੀਡਰਾਂ ਨੂੰ ਕਿਉਂ ਨਹੀਂ ਮਿਲ ਰਹੀ?
ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਮਜਬੂਰਨ ਨਾ ਕਰੋ, ਨਹੀਂ ਤਾਂ ਅਸੀਂ ਇਹ ਤੋਂ ਤਿੱਖਾ ਸੰਘਰਸ਼ ਕਰਾਂਗੇ।
ਅੱਛਾ, ਜਾਣੀ ਕਿ ਬਾਕੀ ਇਲਾਕੇ ਦੇ ਜਿਹੜੇ ਫੀਡਰ ਉਹ ਠੀਕ ਚੱਲਦੇ ਆ, ਸਿਰਫ ਜਿਹੜਾ ਇਕੱਲਾ ਤਲਵਣ ਵਾਲਾ ਫੀਡਰ ਆ ਉਹਦੇ ਵਿੱਚ ਦਿੱਕਤ ਪਰੇਸ਼ਾਨੀ ਆਉਂਦੀ।
ਬਿਲਕੁਲ ਜੀ, ਮਤਰੇਈ ਮਾਲਾ ਵਿਤਕਰਾ ਹੋ ਰਿਹਾ ਜੀ ਤਲਵਣ ਫੀਡਰ ਨਾਲ।
ਤੇ ਬਾਈ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਜਿਹੜੇ ਆਪਣੇ ਇੱਥੇ ਮੁਲਾਜ਼ਮ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੁਲਾਜ਼ਮ ਕਹਿੰਦੇ ਜੀ ਅਸੀਂ ਉੱਪਰ ਤੁਹਾਡਾ ਮੰਗ ਪੱਤਰ ਦੇਵਾਂਗੇ, ਅਸੀਂ ਤੁਹਾਡੀ ਵੀਡੀਓ ਬਣਾ ਕੇ ਸੈਂਡ ਕਰਾਂਗੇ ਅਫਸਰਾਂ ਨੂੰ, ਤੇ ਅਫਸਰ ਮੂਹਰੇ ਪੱਲਾ ਝਾੜ ਦਿੰਦੇ। ਸਾਡੇ ਸੀਨੀਅਰ ਅਫਸਰ ਆ, ਸਰਕਾਰ ਦੀਆਂ ਹਦਾਇਤਾਂ ਆ, ਜਦੋਂ ਜਿਮਨੀ ਚੋਣਾਂ ਹੁੰਦੀਆਂ ਜਾਂ ਵੋਟਾਂ ਹੁੰਦੀਆਂ ਤੇ ਉਦੋਂ ਇਹ ਫੀਡਰ ਇਹ ਸਾਰਾ ਕੁਝ ਹੁੰਦਾ ਚੱਲ ਰਿਹਾ, ਤੇ ਅੱਜ ਇਸ ਫੀਡਰ ਨੂੰ ਕੀ ਗੱਲ ਹੋਈ, ਕਿਉਂ ਨਹੀਂ ਚੱਲ ਰਿਹਾ?
ਹਾਂਜੀ ਭਾਜੀ
ਭਾਈ ਦੇਖੋ, ਅਸੀਂ ਅੱਜ ਆਏ ਆ ਬਿਜਲੀ ਦੇ ਮੁੱਦੇ ਤੇ।
ਜੀ।
ਮੁੱਦਾ ਇਹ ਆ ਵੀ ਸਾਡੇ ਅੱਜ ਮਤਲਬ ਕਿ ਜਿੱਦਣ ਦੀਆਂ ਵੋਟਾਂ ਪੈ ਗਏ ਨਾ, ਉਸ ਦਿਨ ਤੋਂ ਬਾਅਦ ਤਕਰੀਬਨ ਏਰੀਆ ਪੂਰਾ ਅਣਗੌਲਿਆ ਕੀਤਾ ਗਿਆ। ਪਰ ਇਹਦੇ ਤੋਂ ਸਾਡੇ ਜਿਹੜੇ ਲਾਗਲੇ ਫੀਡਰ ਆ ਉਹ ਸਾਰੇ ਵਧੀਆ ਚੱਲਦੇ ਗ੍ਰਿਡ। ਸ਼ਮਸ਼ਾਬਾਦ ਦਾ ਉਹ ਵੀ 24 ਘੰਟੇ ਵੀ ਕਈਆਂ ਤੇ ਮੋਟਰਾਂ ਚੱਲੀ ਜਾਂਦੀਆਂ, ਮੈਸੋਪੁਰ ਆ ਇੱਕ ਫੀਡਰ ਸਾਡਾ ਤੇ ਇੱਕ ਫੀਡਰ ਇੱਥੋਂ ਚੱਲਦਾ ਸੰਧਾਰਾ ਜਿਹੜਾ ਬਿਲਗੇ ਦਾ ਫੀਡਰ ਆ, ਉਹਨੂੰ ਬੱਤੀ ਸਾਡੇ ਫੀਡਰਾਂ ਨਾਲੋਂ ਵੱਧ ਦਿੱਤੀ ਜਾਂਦੀ ਹੈ।
ਸਾਡੇ ਨਾਲ ਮੋਟਰਾਂ ਬਿਲਕੁਲ ਸਹੀ ਚੱਲਦੀਆਂ।
ਬਈ ਕਾਰਨ ਕੀ ਹੈ? ਪੁੱਛਿਆ ਕਾਰਨ ਪੁੱਛਿਆ ਉਹਨਾਂ ਨੂੰ ਕੋਈ ਬਾਕੀਆਂ ਨੂੰ ਫੀਡਰ ਨੂੰ ਲਾਈਟ ਕਿਉਂ ਬਰਾਬਰ ਜਾ ਰਹੀ ਤੇ ਇੱਥੇ ਫੀਡਰ ਨੂੰ ਕਿਉਂ ਘੱਟ ਦਿੱਤੀ?
ਕਾਰਨ ਕੋਈ ਦੱਸ ਨਹੀਂ। ਇਹ ਤਾਂ ਜੀ ਹੁਣ ਤੁਸੀਂ ਮੁਲਾਜ਼ਮਾਂ ਨੂੰ ਪੁੱਛੋਗੇ, ਅਸੀਂ ਤਾਂ ਇਕੱਠ ਕਰ ਲਿਆ ਤੁਹਾਡੇ ਜ਼ਰੀਏ, ਅਸੀਂ ਆਪਣਾ ਜਿਹੜਾ ਮੈਸੇਜ ਹੈ ਉਹਨਾਂ ਨੂੰ ਭੇਜ ਦੇਣਾ ਆ। ਇਹ ਹੁਣ ਤੁਸੀਂ ਮੁਲਾਜ਼ਮ ਇੱਥੇ ਇਕੱਠੇ ਕਰ ਲਓ, ਉਹਨੂੰ ਪੁੱਛੋ ਵੀ ਇਹ ਕਿਉਂ ਹੋ ਰਿਹਾ। ਜਿਹੜਾ ਸੰਘਾਰਾ ਫੀਡਰ ਆ ਉਹਨੂੰ ਬੱਤੀ ਇਸੇ ਬਿਜਲੀ ਘਰ ਤੋਂ ਵੱਧ ਕਿਉਂ ਦਿੱਤੀ ਜਾ ਰਹੀ ਆ,
ਅੱਛਾ, ਉਹ ਜਲੰਧਰ ਚੱਲ ਰਹੀ ਹੈ ਤੇ ਇਹ ਆਪਣੇ ਇੱਧਰ ਕੱਟ ਲੱਗਦੇ ਆ।
ਇਧਰ ਘੱਟ ਲੱਗਦੇ ਆ।
ਹਜੇ ਵੀ ਉਹ ਲਾਈਟ ਉਹ ਤਾਂ ਉਹ ਜਿਹੜੇ ਪੱਕ ਚੱਲਦਾ ਪਿਆ ਪਰਲਾ।
ਤੇ ਮੇਰੇ ਹਿਸਾਬ ਨਾਲ ਵੀ ਸ਼ਾਇਦ ਹੁਣ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ ਜੀ ਪਤਾ ਨਹੀਂਗਾ, ਅਜੇ ਵੀ ਚੱਲਦੇ ਆ।
ਅੱਛਾ
ਤੇ ਨੂਰਮਹਿਲ ਜਾ ਕੇ ਦੇਖ ਲਓ, ਉੱਥੇ ਵੀ ਮਤਲਬ ਕਿ ਕਈਆਂ ਫੀਡਰਾਂ ਦੇ ਉੱਤੇ 24 ਘੰਟੇ ਵੀ ਬੱਤੀ ਛੱਡ ਦਿੰਦੇ ਆ।
ਅੱਛਾ।
ਤੇ ਅੱਜ ਅਸੀਂ ਸਾਨੂੰ 4 ਘੰਟੇ ਬੱਤੀ ਵੀ, ਕੱਲ ਸਾਡੀ ਬੱਤੀ ਜਿਹੜੀ ਆਈ ਆ 2 ਘੰਟੇ ਪਹਿਲਾਂ ਆਈ, ਖੱਤਾ ਪੂਰਾ ਭਰਿਆ ਨਹੀਂ, 4 ਘੰਟੇ ਦਾ ਕੱਟ ਲੱਗ ਗਿਆ, 2 ਘੰਟੇ ਬੱਤੀ ਫੇਰ ਆਈ। ਮਤਲਬ ਕਿ ਪਾਣੀ ਜਿੱਥੇ ਰਿਹਾ ਉੱਥੇ ਰਿਹਾ। ਅਸੀਂ ਪਾਣੀ ਤੋਂ ਮਤਲਬ ਕਿ ਜਿੰਨਾਂ ਨੂੰ ਸਾਨੂੰ ਸਰਕਾਰਾਂ ਤੋਂ ਉਮੀਦ ਸੀ, ਪਰ ਉਹਨਾਂ ਦੇ ਤੁੱਲ ਨਹੀਂ ਪੂਰੀਆਂ ਹੋਈਆਂ। ਇਹ ਸਿਰਫ ਇੱਕ ਸ਼ੋਸ਼ੇ ਰਹਿ ਗਏ, ਇੱਕ ਚੁਟਕਲੇ ਰਹਿ ਗਏ ਆ। ਪਰ ਅੱਜ ਵੀ ਕਿਸਾਨ ਔਖਾ ਆ, ਹਰ ਇਨਸਾਨ ਔਖਾ ਆ। ਤੇ ਜਿਹੜੀ ਇੱਥੋਂ ਬਿਜਲੀ ਦੂਜੀ ਈਪੀ ਫੀਡਰ ਵੀ ਚੱਲਦੇ, ਉਹ ਵੀ ਕਈ ਬੰਦ ਕੀਤੇ। ਮੇਰੇ ਹਿਸਾਬ ਨਾਲ ਅੱਜ ਜਿਹੜਾ ਹਰਦੋ ਸੰਘਾ ਸਾਰਾ ਟੋਟਲੀ ਬੱਤੀ ਬੰਦ ਕੀਤੀ ਹੋਈ ਆ ਜਿਹੜੀ ਇੱਥੋਂ ਗ੍ਰਿਡ ਤੋਂ ਚੱਲਦੀ ਆ। ਇਹਦੇ ਬਾਰੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਪੁੱਛ ਸਕਦੇ ਆ ਜਾਂ ਤੁਸੀਂ ਇਹਨਾਂ ਮੁਲਾਜ਼ਮਾਂ ਤੋਂ ਪੁੱਛ ਸਕਦੇ ਆ ਵੀ ਇਹ ਕਿਉਂ ਹੋ ਰਿਹਾ, ਕਿਉਂ ਇਹਦਾ ਹਿਸਾਬ ਕਿਤਾਬ ਤਾਂ ਤੁਹਾਨੂੰ ਸਾਡੇ ਕੋਲ ਤਾਂ ਸਾਡੀ ਜਿਹੜੀ ਬੱਤੀ ਜਾਣੀ ਆ, ਅਸੀਂ ਉਹਦਾ ਦੱਸ ਸਕਦੇ ਵੀ ਸਾਡੇ ਕੋਲ ਕਿੰਨੀ ਆਉਂਦੀ ਤੇ ਕਿਉਂ ਆਉਂਦੀ।
ਭਾਜੀ ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਪ੍ਰੋਬਲਮ ਫੇਸ ਕਰਦਿਆਂ ਨੂੰ?
ਇਹ ਤਕਰੀਬਨ ਹਫ਼ਤਾ ਹੀ ਹੋ ਗਿਆ ਜੀ, ਜਿੱਦਣ ਜਿਮਨੀ ਚੋਣ ਹੋ ਗਈ ਆ ਉਸ ਤੋਂ ਬਾਅਦ ਇਹ ਪ੍ਰੋਬਲਮ ਸ਼ੁਰੂ ਹੋ ਗਈ ਆ।
ਅੱਛਾ
ਉਸ ਤੋਂ ਪਹਿਲਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ, 8 ਘੰਟੇ ਬੱਤੀ ਪੂਰੀ ਆਈ ਆ। ਜੇ ਕਿਤੇ ਕੱਟ ਲੱਗਦਾ ਸੀ ਉਹ ਵੀ 10 ਮਿੰਟ ਦੀ ਜਗ੍ਹਾ ਸਾਨੂੰ 20 ਮਿੰਟ ਦਿੱਤੇ ਜਾਂਦੇ ਸੀ। ਪਰ ਜਿਮਨੀ ਚੋਣ ਹੋਣ ਤੋਂ ਬਾਅਦ ਬੱਤੀ ਕਿਉਂ ਇੱਕਦਮ ਛੁੱਟ ਜਾ ਗਈ ਹੈ, ਜਦ ਕਿ ਉਸ ਤੋਂ ਬਾਅਦ ਮੀਂਹ ਵੀ ਪੈ ਗਿਆ ਤੇ ਗਰਮੀ ਵੀ ਘਟ ਗਈ ਆ।
ਭਾਜੀ, ਪਿੰਡ ਵਾਲਿਆਂ ਦਾ ਇਹ ਕਹਿਣਾ ਆ ਵੀ ਜਿਹੜੇ ਬਾਕੀ ਫੀਡਰ ਚੱਲਦੇ ਨੇ ਇਲਾਕੇ ਦੇ ਵਿੱਚ ਉਹ ਸਾਰੇ ਸਹੀ ਚੱਲਦੇ ਨੇ, ਤੇ ਪਰ ਪਿੰਡ ਤਲਵਣ ਦੇ ਫੀਡਰਾਂ ਦੇ ਵਿੱਚ ਦਿੱਕਤ ਪਰੇਸ਼ਾਨੀ ਕਿੱਥੇ ਆਉਂਦੀ ਹੈ?
ਪਹਿਲਾਂ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਜਿਹੜੇ ਇੱਥੇ ਆਏ ਆ, ਆਏ ਪਰੇਸ਼ਾਨ ਹੋ ਗਏ ਆ। ਤੇ ਜਥੇਬੰਦੀਆਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵੀ ਜਿਹੜੇ ਤਲਵਣ ਤੋਂ ਜਿੰਨੇ ਵੀ ਫੀਡਰ ਚੱਲਦੇ ਆ ਨਾ, ਇਹ ਜਿਹੜਾ ਤਲਵਣ ਆ ਇਹ ਦੋ ਗਰੁੱਪਾਂ 'ਚ ਚੱਲ ਰਹੇ ਫੀਡਰ ਜੀ, ਏਪੀ ਫੀਡਰ। ਤੇ ਦੋਵਾਂ ਗਰੁੱਪਾਂ 'ਚ ਜਿਹੜੇ ਬਾਕੀ ਫੀਡਰ, ਬਾਕੀ ਜਿਹੜੇ ਪਾਵਰ ਹਾਊਸ ਆ, ਉਹ ਜਿਸ ਤਰ੍ਹਾਂ ਮੈਸਮਪੁਰ ਦੱਸਦੇ ਬਿਲਗਾ, ਇਹ ਤਿੰਨਾਂ ਗਰੁੱਪਾਂ 'ਚ ਸਪਲਾਈ ਆ। ਸਾਡੀ ਦੋ ਗਰੁੱਪ 'ਚ ਸਪਲਾਈ ਆ। ਇਹ ਵੰਡ ਕੇ ਜਦੋਂ ਇਹ ਆਪਾਂ ਦੇ ਕੱਟ ਲੱਗਦਾ, ਜਿਵੇਂ ਇਹਨਾਂ ਦੋਵਾਂ ਫੀਡਰਾਂ ਨੂੰ ਕੱਟ ਲੱਗਦਾ, ਪਹਿਲੇ ਗਰੁੱਪ ਵਾਲੇ ਨੂੰ, ਸ਼ਾਮ ਵਾਲੇ ਨੂੰ, ਤੇ ਜਿਹੜੇ ਆ ਦੂਸਰੇ ਗਰੁੱਪ ਆ ਉਹਨਾਂ ਜਿੱਦਾਂ ਦੂਜੇ ਗਰੁੱਪ, ਉਹ ਤਿੰਨਾਂ ਗਰੁੱਪਾਂ 'ਚ ਸਪਲਾਈ ਆ। ਕੱਟ ਲੱਗਦੇ ਸਾਰਿਆਂ ਨੂੰ ਪੀਸੀ ਪਟਿਆਲੇ ਦੇ ਕੱਟ ਆ, ਪਰ ਇਹ ਆ ਵੀ ਇਹ ਲੱਗਦੇ ਬਦਲ ਕੇ ਆ।
ਤੇ ਜੇ ਕਿਤੇ ਜਿਵੇਂ ਬਦਲ ਕੇ, ਜਿਵੇਂ ਹੁਣ ਉਧਰਲੇ ਫੀਡਰ ਚੱਲਦੇ ਨੇ, ਇੱਧਰ 4 ਮਿੰਟ ਲਾਈਟ ਚੱਲੀ ਆ ਤੇ 4 ਮਿੰਟ ਬਾਅਦ ਕੱਟ ਲੱਗ ਗਿਆ, ਇਹ ਕਿਤੇ ਨਾ ਕਿਤੇ ਕਿਸਾਨਾਂ ਵਾਸਤੇ ਤਾਂ ਮੰਨ ਲਓ ਕਹਿ ਲਈ ਕੋਝਾ ਮਜ਼ਾਕ ਹੀ ਹੋਇਆ ਨਾ ਵੀ ਇੱਕ ਕਿਸਾਨ ਆਪਣੇ ਝੋਨੇ ਪਾਲਣ ਡਿਆ ਤੇ ਉੱਤੋਂ ਲਾਈਟ ਨਾ ਆਵੇ ਤਾਂ ਫਿਰ ਤਾਂ ਬਾਈ ਮਾੜੀ ਗੱਲ ਹੀ ਹੈ ਨਾ।
ਦੇਖੋ ਜੀ, ਮੈਂ ਆਪਣੇ ਸੀਨੀਅਰ ਅਫਸਰਾਂ ਨੂੰ ਤੇ ਸਾਰੇ ਆਪਣੀ ਮੇਰੀ ਜਿਹੜੇ ਅਫਸਰ ਲੀਡਰਸ਼ਿਪ ਨਾਲ ਵੀ ਆਪਾਂ ਸੰਪਰਕ ਕੀਤਾ। ਅਫਸਰ ਸਾਹਿਬ ਨੇ ਇਹ ਕਹਿੰਦੇ ਵੀ ਤੁਸੀਂ ਵੀਡੀਓ ਬਣਾ ਕੇ ਪਾਓ, ਉਹ ਉੱਪਰ ਪ੍ਰਸ਼ਾਸਨ ਨੂੰ ਵੀ ਤੇ ਉਹਨਾਂ ਨੇ ਉੱਪਰ ਆਪਣੀ ਹਾਈ ਕਮਾਂਡ ਨੂੰ ਵੀ ਸਾਰਿਆਂ ਨੇ ਮੈਸੇਜ ਲਾਇਆ ਤੇ ਵੀਡੀਓ ਬਣਾ ਕੇ ਵੀ ਪਾ ਦਿੱਤੀ ਅਫਸਰਾਂ ਨੂੰ ਵੀ।
ਬਾਈ ਜੀ, ਵੀਡੀਓ ਬਣਾਉਣ ਦਾ ਕੀ ਕਾਰਨ ਆ? ਕਿਉਂਕਿ ਵੀਡੀਓ ਦਾ ਇੱਕ ਅਲੱਗ ਲਾਸਟ ਤੇ ਹੁੰਦਾ ਵੀ ਚੀਜ਼ ਨੂੰ ਲੈ ਕੇ, ਕਿਉਂ ਆਪਣਾ ਮਸਲਾ ਹੱਲ ਵਿਦਆਊਟ ਵੀਡੀਓ ਤੋਂ ਨਹੀਂ ਹੁੰਦਾ?
ਸਰ ਜੀ, ਤੁਸੀਂ ਇਕੱਠੇ ਹੋ ਕੇ ਆਏ ਜੋ ਨਾ, ਅਫਸਰ ਸਾਹਿਬ ਨੂੰ ਪਤਾ ਜ਼ਰੂਰ ਲੱਗ ਗਿਆ ਵਾ ਵੀ ਉਹ ਦੁਖੀ ਆ, ਠੀਕ ਹੈ ਨਾ। ਉਹ ਹੁਣ ਉੱਪਰ ਹਾਈ ਕਮਾਂਡ ਨਾਲ ਗੱਲ ਕਰਨਗੇ ਵੀ ਕਿਉਂ ਜੇ ਇਹ ਕੱਟ ਖਤਮ ਕਰੋ, ਠੀਕ।
ਗੱਲ ਇਹ ਹੈ ਜੀ, ਜੇ ਅੱਜ ਇੱਥੇ 1 ਘੰਟੇ ਵਾਸਤੇ ਜਿੰਦਾ ਲਾਇਆ ਉਹਨਾਂ ਨੇ, ਮੰਨ ਲਓ ਕੱਲ੍ਹ ਨੂੰ ਇਹਨਾਂ ਨੇ ਪਰਮਾਨੈਂਟਲੀ ਤੁਹਾਡੇ ਇੱਥੇ ਜਿੰਦਾ ਲੱਗ ਗਿਆ ਬਿਜਲੀ ਘਰ ਦੇ ਵਿੱਚ, ਤੇ ਜਿਹੜੇ ਬੰਦਿਆਂ ਨੇ ਜਿੰਦਾ ਲਾਇਆ ਉਹਨਾਂ ਨੇ ਪਰਚੇ ਦਰਜ ਕਰਵਾਉਣ ਤੱਕ ਪਹੁੰਚਣਾ ਵੀ ਮੁਲਾਜ਼ਮਾਂ ਦੇ ਉੱਤੇ ਚੀਜ਼ ਹੋਈ ਆ।
ਹਾਂਜੀ ਸਰ ਜੀ,
ਇੱਕ ਮੁਲਾਜ਼ਮ ਜਦੋਂ ਕਿਸੇ ਦੇ ਘਰ ਜਾਂਦਾ, ਕੋਈ ਤਾਰ ਤੂਰ ਕਿਤੇ ਦਿੱਕਤ ਆ ਗਈ, ਜੇ ਕਿਸੇ ਬੰਦੇ ਨੇ ਗਾਲ ਵੀ ਕੱਢਤੀ ਤੇ ਉਹਦੇ ਉੱਤੇ ਪਰਚਾ ਦਰਜ ਹੋ ਜਾਂਦਾ ਆ। ਪਰ ਗੱਲ ਮੇਨ ਹੈ ਵੀ ਅੱਜ ਕਿਸਾਨ ਜਿਹੜਾ ਤੜਫ ਰਿਹਾ, ਪਰ ਜਿਹੜੇ ਮੁਲਾਜ਼ਮ ਆ ਉਹ ਕਹਿੰਦੇ ਵੀਡੀਓ ਬਣਾ ਕੇ ਭੇਜ ਦਿਓ।
ਦੇਖੋ, ਕਿਸਾਨ ਜਥੇਬੰਦੀਆਂ ਆਈਆਂ, ਜਿੱਦਾਂ ਮੁਲਾਜ਼ਮਾਂ ਨਾਲ ਹੁਣ ਹੋਇਆ ਸਾਡਾ ਹਾਲਾਤ, ਇਹ ਤੋਂ ਉੱਪਰਲੇ ਅਫਸਰ ਸਾਹਿਬਾਂ ਨੂੰ ਵੀ ਦੱਸ ਦਿੱਤਾ ਵੀ ਤੁਸੀਂ ਤੇ ਉੱਪਰ ਜਾ ਕੇ ਗੱਲ ਨਾ ਕੀਤੀ ਤੇ ਮੁਲਾਜ਼ਮਾਂ ਦਾ ਥੱਲੇ ਵਾਲੇ ਮੁਲਾਜ਼ਮ ਦਾ ਹਾਲਾਤ ਕੀ ਆ, ਠੀਕ ਹੈ ਨਾ ਜੀ।
ਜੀ। ਹੂੰ
ਹੁਣ ਤੇ ਤੁਹਾਡੇ ਆਉਣ ਤੋਂ ਗੇਤੀ ਇਹਨਾਂ ਨੇ ਜਿਵੇਂ ਜਿੰਨੀ ਜ਼ਿਮੀਂਦਾਰ ਇਕੱਠੇ ਹੋ ਕੇ ਕੀ ਹਾਲਾਤ ਹੋਇਆ, ਇਹ ਮੁਲਾਜ਼ਮਾਂ ਦਾ ਬੇੜਾ ਗਰਕ ਨੀਚੇ ਵਾਲਿਆਂ ਦਾ, ਠੀਕ ਹੈ।
ਹੂੰ
ਅਸੀਂ ਤਾਂ ਆਪਣੇ ਅਫਸਰ ਸਾਹਿਬਾਂ ਨੂੰ ਇਹ ਕਹਾਂਗੇ ਸਾਨੂੰ ਇੱਜ਼ਤ ਦੀ ਰੋਟੀ ਖਾ ਲੈਣ ਦਿਓ।
ਕਦੋਂ ਤੱਕ ਜਿਹੜੀ ਹੈਗੀ ਆ ਬਿਜਲੀ ਨਿਰੰਤਰ ਹੋ ਸਕਦੀ ਹੈ?
ਮੇਰੇ ਐਸਸੀ ਸਾਹਿਬ, ਚੀਫ ਸਾਹਿਬ ਨਾਲ ਤੇ ਐਕਸ਼ਨ ਸਾਹਿਬ ਨਾਲ, ਐਸਡੀ ਸਾਹਿਬ ਨਾਲ ਗੱਲ ਹੋ ਗਈ ਆ। ਉਹ ਕਹਿੰਦੇ ਉੱਪਰ ਜਲਦੀ ਤੋਂ ਜਲਦੀ ਅਸੀਂ ਉੱਪਰ ਗੱਲ ਕਰਕੇ ਤੇ ਇਹਦਾ ਨਿਪਟਾਰਾ ਕਰਾਵਾਂਗੇ।
ਜਲਦੀ ਮਤਲਬ ਕਿੰਨਾ? ਜੇ ਬਾਈ ਦੇ ਇੰਨਾ ਲੇਟ ਹੋ ਗਿਆ ਵੀ ਇਹਨਾਂ ਦੇ ਝੋਨੇ ਜਿਹੜੇ ਹੈਗੇ ਫਸਲਾਂ ਹੀ ਖਰਾਬ ਹੋ ਗਈਆਂ, ਫਿਰ ਆਪਾਂ ਕਿੰਨੀ ਕੁ ਜਲਦੀ ਦੇਖਾਂਗੇ ਉਹਨੂੰ?
ਸਰ ਜੀ, ਮੇਰਾ ਤਾਂ ਤੁਹਾਡੇ ਨਾਲ ਸੰਪਰਕ ਜਦੋਂ ਟੁੱਟੂ ਉਦੋਂ ਹੀ ਦੁਬਾਰਾ ਫੋਨ ਕਰ ਲੈਣਾ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਮਸਲਾ ਹੱਲ ਕਰੋ।
ਚਲ ਤੁਸੀਂ ਇੱਕ ਕੰਮ ਕਰੋ, ਤੁਸੀਂ ਵੀਡੀਓ ਦੇ ਵਿੱਚ ਨਾਲ ਹੀ ਕਾਲ ਲਾ ਲਓ ਸਪੀਕਰ ਤੇ, ਆਪਾਂ ਗੱਲ ਹੀ ਕਰ ਲਈ ਉਹਨਾਂ ਨਾਲ।
ਠੀਕ ਹੈ ਸਰ,
ਤੁਸੀਂ ਸਿੱਧਾ ਕਹੋ ਵੀ ਅਸੀਂ ਕਾਲ ਦੇ ਉੱਤੇ ਆ ਜੀ, ਡਾਇਰੈਕਟਲੀ ਸਾਨੂੰ ਦੱਸੋ ਵੀ ਕਦੋਂ ਸਾਡਾ ਮਸਲਾ ਹੱਲ ਹੁੰਦਾ ਜੀ।
ਠੀਕ ਹੈ, ਠੀਕ ਹੈ।
ਇੱਕ ਮਿੰਟ, ਐਸਸੀ ਸਾਹਿਬ ਨੂੰ ਲਾਈਨ ਤੇ ਲਓ ਜੀ। ਐਸਸੀ ਸਾਹਿਬ ਨਾਲ ਲਾਈਨ ਤੇ ਲਓ ਜੀ, ਜਲਦੀ ਜਲਦੀ ਜਲਦੀ।
The person you are speaking with has put your call on hold. Please stay on the line. ਆਪ ਜਿਸ ਵਿਅਕਤੀ ਸੇ
ਇਹਨੂੰ ਥੱਲੇ ਕਰ।
ਗੱਲ ਕਰਿਓ ਪੱਪੀ ਸੇ ਨਾ। ਹੈਲੋ। ਹੈਲੋ।
ਹੈਲੋ।
ਹਾਂਜੀ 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 ਹਾਂਜੀ।
ਸਾਹਿਬ ਜੀ, ਕਿਸਾਨ ਜਥੇਬੰਦੀਆਂ ਤੇ ਮੀਡੀਆ ਸਾਰਾ ਇਕੱਠਾ ਹੋ ਕੇ ਆਇਆ ਇਸ ਵੇਲੇ ਤੇ ਸਾਨੂੰ ਲਾਈਨ ਤੇ ਲਿਆ ਜੀ। ਤੇ ਇਦਾਂ ਵਾ ਵੀ ਇਹਨਾਂ ਦਾ ਮਸਲਾ ਕਿਸਾਨ ਜਥੇਬੰਦੀਆਂ ਤੇ ਕਦੋਂ ਹੱਲ ਹੋਏਗਾ ਜੀ? ਪਰੇਸ਼ਾਨ ਲੋਕ ਬਹੁਤ ਜ਼ਿਆਦਾ ਜੀ। ਤੇ ਇੱਥੇ ਸਾਰਾ ਹੀ ਤਲਵਣ ਏਰੀਆ, ਸਾਰਾ ਇਲਾਕੇ ਦੇ ਜਿੰਨੇ ਵੀ 11 8 ਫੀਡਰ ਚੱਲਦੇ ਆ, ਸਾਰਾ ਏਰੀਆ ਆ ਰਿਹਾ ਜੀ, ਆ ਗਿਆ ਜੀ ਇੱਥੇ ਜੀ।
ਹੁਣ ਦੱਸ ਦਿਓ, ਸਪੀਕਰ ਤੇ ਆ ਤੁਸੀਂ ਤੇ ਇਸ ਟਾਈਮ ਲਾਈਵ ਹੋ, ਸਾਰੇ ਸੁਣ ਰਹੇ ਆ ਤੁਹਾਨੂੰ।
ਤੇ ਤੁਸੀਂ ਸਰ ਜੀ ਸਪੀਕਰ ਤੇ, ਸਰ ਜੀ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੇ ਧੱਕੇ ਨਾਲ ਸਪੀਕਰ ਤੇ ਫੋਨ ਲਗਾਇਆ, ਉਹਨਾਂ ਨੂੰ ਦਿਓ ਜੀ, ਸਪਸ਼ਟੀਕਰਨ ਦੇ ਦਿਓ ਸਰ।
ਹੈਲੋ।
ਹਾਂਜੀ ਸਰ ਜੀ।
ਮੈਂ ਇਸ ਟਾਈਮ ਚੀਫ ਸਾਹਿਬ ਦੇ ਕੋਲ ਹੀ ਬੈਠਾ।
ਠੀਕ ਹੈ ਜੀ।
ਮੈਂ ਚੀਫ ਸਾਹਿਬ ਦੇ ਕੋਲ ਹੀ ਬੈਠਾ, ਤੁਹਾਡਾ ਹੀ ਮਸਲਾ ਲੈ ਕੇ ਆਇਆ।
ਸਰ ਜੀ, ਬਹੁਤ ਜ਼ਿਆਦਾ ਲੋਕ ਪਰੇਸ਼ਾਨ ਆ, ਉਹਨਾਂ ਤੋਂ ਵੱਧ ਅਸੀਂ ਪਰੇਸ਼ਾਨ ਆ। ਤੁਸੀਂ ਵੀਡੀਓ ਦੇਖ ਲਈ ਹੋਏਗੀ।
ਸਰ, ਮੈਂ ਤੁਹਾਡੇ ਜਿੰਨਾ ਪਰੇਸ਼ਾਨ ਨਹੀਂ, ਪਰ ਹੈਗਾ ਮੈਂ ਵੀ ਪਰੇਸ਼ਾਨ ਹੀ ਆ ਵੀ ਕਿਉਂਕਿ ਪ੍ਰੋਬਲਮ ਜਿਹੜੀ ਤੁਹਾਨੂੰ ਮੈਨੂੰ 100 150 ਫੋਨ ਰੋਜ਼ ਇਸੇ ਕੰਮ ਦਾ ਆ ਰਿਹਾ।
ਸਰ ਜੀ, ਸਰ ਜੀ ਵੇਖੋ, ਆਪਾਂ ਵੀਡੀਓ ਕਾਲ ਤੇ ਵੀ ਆ ਸਕਦੇ ਹਾਂ ਜੀ, ਵੇਖ ਲਿਓ ਤੁਸੀਂ ਆਪੇ, ਤੁਹਾਨੂੰ ਅੱਖਾਂ ਨਾਲ ਪਤਾ ਲੱਗ ਜਾਏਗਾ ਵੀ ਇਹ ਕੀ।
ਨਹੀਂ ਨਹੀਂ ਲੱਗ ਗਿਆ ਪਤਾ, ਮੈਨੂੰ ਪਤਾ ਆ, ਮੈਂ ਜਿਹੜੇ ਬੰਦੇ ਨੇ
ਕਦੋਂ ਤੱਕ ਮਸਲਾ ਹੱਲ ਹੋ ਸਕਦਾ?
ਤੇ ਸਰ ਜੀ, ਕਿਸਾਨ ਜਥੇਬੰਦੀਆਂ ਦੇ ਮੀਡੀਆ ਸਾਹਿਬ ਇਹ ਪੁੱਛ ਰਿਹਾ ਵੀ ਇਹਨਾਂ ਦਾ ਮਸਲਾ ਕਦੋਂ ਹੱਲ ਹੋਏਗਾ ਸਰ?
ਫੋਨ ਕਰਾਇਆ ਸੱਚ ਹੀ ਕਰਾਇਆ ਯਾਰ। ਮੈਂ ਚੀਫ ਸਾਹਿਬ ਕੋਲ ਬੈਠਾ, ਮੈਂ ਮੈਸੇਜ ਵੀ ਪਾਤਾ ਇਸੇ ਚੀਜ਼ ਨੂੰ। ਮੈਂ ਚੀਫ ਸਾਹਿਬ ਕੋਲ ਬੈਠਾ ਆ ਕੇ, ਮੈਂ ਇੱਥੇ ਆ ਕੇ ਜਲੰਧਰ ਆ ਕੇ ਇਸੇ ਕੰਮ ਨੂੰ ਬੈਠਾ।
ਸਰ ਜੀ, ਇਹਨਾਂ ਨੂੰ ਫਿਰ ਕਿੱਦਾਂ ਇਹਨਾਂ ਨੂੰ ਸਪਸ਼ਟੀਕਰਨ ਮਿਲੇਗਾ ਸਰ ਜੀ? ਇਹ ਉਹ ਪੁੱਛ ਰਹੇ ਜ਼ਿਮੀਂਦਾਰ।
ਸਰ, ਮੈਂ ਚੀਫ ਸਾਹਿਬ ਕੋਲ ਬੈਠਾ ਆ, ਮਸਲੇ ਹੱਲ ਕਰਨ ਨੂੰ ਹੀ ਬੈਠਾ।
ਇੱਧਰ ਦੇਖੋ ਭਾਜੀ, ਆ ਵੀ ਦੇਖੋ।
ਮੈਂ ਬੂਟੇ ਨੂੰ ਹੀ ਦੱਸ ਦੂੰਗਾ।
ਹੈਲੋ।
ਪੱਪੀ ਭਾਜੀ, ਮੈਂ ਕਿਹਾ ਸਰ ਚੀਫ ਕੋਲ ਬੈਠੇ ਆ, ਕੋਈ ਚੱਕਰ ਨਹੀਂ। ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਮੈਂ ਜਲੰਧਰ ਹੀ ਆ, ਮੈਂ ਇੱਥੋਂ ਮਿਲ ਕੇ ਸਰ ਹੱਲ ਹੋ ਜੂਗਾ।
ਮੈਂ ਵੀ ਜਲੰਧਰ ਹੀ ਆ, ਮੈਂ ਜਲੰਧਰ ਚੀਫ ਸਾਹਿਬ ਕੋਲ ਬੈਠਾ।
ਭਾਜੀ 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 ਭਾਜੀ, ਇੱਕ ਮਿੰਟ ਜੀ। ਸਰ ਤੁਸੀਂ, ਸਰ ਇੱਕ ਮਿੰਟ ਜੀ, ਮੈਂ ਸਰ ਜੀ ਇੱਕ ਮਿੰਟ ਸੁਣ ਲਓ ਜੀ।
ਮੈਂ ਤੁਹਾਡਾ ਮੈਸੇਜ ਪਾ ਵੀ ਦਿੱਤਾ ਮੈਂ।
ਸਰ ਇੱਕ ਮਿੰਟ ਸੁਣ ਲਓ ਤੁਸੀਂ।
ਹਾਂਜੀ ਭਾਜੀ, ਹਾਂਜੀ ਭਾਜੀ,
ਸਰ ਤੁਸੀਂ ਲਾਈਵ ਵੀਡੀਓ ਤੇ ਹੋ, ਮੈਂ ਪੱਤਰਕਾਰ ਗੁਰਪ੍ਰੀਤ ਸਿੰਘ ਰੰਧਾਵਾ ਗੱਲ ਕਰ ਰਿਹਾ ਜੀ। ਸਾਰਾ ਲਗਭਗ ਇਸ ਟਾਈਮ 200 ਤੋਂ ਲੈ ਕੇ 300 ਕਿਸਾਨ ਜਿਹੜਾ ਹੈਗਾ ਬਿਜਲੀ ਘਰ ਦੇ ਵਿੱਚ ਆ।
ਹਾਂਜੀ।
ਸਾਰਿਆਂ ਦੀਆਂ ਜਿਹੜੇ ਫੀਡਰ ਬਿਲਕੁਲ ਬੰਦ ਪਏ ਨੇ, ਬਾਕੀ ਫੀਡਰ ਸਾਰੇ ਚੱਲਦੇ ਪਏ ਨੇ, ਤਲਵਣ ਵਾਲਾ ਫੀਡਰ ਨਹੀਂ ਚੱਲਦਾ ਪਿਆ।
ਅੱਛਾ ਜੀ।
ਇਹਦੇ ਵਾਸਤੇ ਲਗਭਗ 4 ਮਿੰਟ ਲਾਈਟ ਆਈ ਆ, 4 ਮਿੰਟ ਤੋਂ ਬਾਅਦ ਦੁਬਾਰਾ ਕੱਟ ਲੱਗ ਗਿਆ ਜੀ।
ਤਲਵਣ,
ਹੁਣ ਸਾਨੂੰ ਇੱਥੇ ਸਪਸ਼ਟੀਕਰਨ, ਪ੍ਰੋਪਰ ਸਪਸ਼ਟੀਕਰਨ ਦਿਓ ਨਾ ਸਰ ਵੀ ਇੱਥੇ ਅਸੀਂ ਕਿੰਨੀ ਦੇਰ ਵੇਟ ਕਰੀਏ ਸਰ ਤੁਹਾਡੀ?
ਤਲਵਣ ਸਰ, ਇਹਦਾ ਤੁਸੀਂ ਪੱਤਰਕਾਰ ਹੋ ਜਾਂ ਕਿਸਾਨ ਹੋ?
ਜੀ ਸਰ, ਮੈਂ ਪੱਤਰਕਾਰ ਵੀ ਹਾਂ ਤੇ ਕਿਸਾਨ ਵੀ ਹਾਂ ਜੀ।
ਪੱਤਰਕਾਰ ਤੇ ਕਿਸਾਨ ਦੋਨੇ ਹੀ ਹੋ। ਮੈਂ ਇਸ ਟਾਈਮ ਚੀਫ ਸਾਹਿਬ ਦੇ ਕੋਲ ਹੀ ਬੈਠਾ ਆ।
ਜੀ ਜੀ
ਜਿਹੜੀ ਮੈਂ ਆਪਣੇ ਐਸਡੀਓ ਤੋਂ ਨਹੀਂ, ਐਕਸ਼ਨ ਤੋਂ ਰਿਪੋਰਟ ਲੈ ਲਈ ਆ।
ਜੀ।
ਐਕਸ਼ਨ ਤੋਂ ਰਿਪੋਰਟ ਲੈ ਕੇ ਮੈਂ ਚੀਫ ਸਾਹਿਬ ਕੋਲ ਹੀ ਬੈਠਾ, ਉਹੀ ਮਸਲੇ ਦਾ ਹੱਲ ਕਰਕੇ ਬੈਠਾ ਮੈਂ।
ਸਰ ਚੀਫ ਸਾਹਿਬ ਤਾਂ ਜਿੱਥੇ ਤੁਸੀਂ ਬੈਠੇ ਹੋ ਉੱਥੇ ਤਾਂ ਸ਼ਾਇਦ ਏਸੀ ਲੱਗਾ ਹੋਣਾ, ਪਰ ਜਿੱਥੇ ਅਸੀਂ ਬੈਠੇ ਹਾਂ ਉੱਥੇ ਸਰ ਏਸੀ ਵਾਲਾ ਕੰਮ ਕੋਈ ਨਹੀਂ ਹੈਗਾ, ਧੁੱਪੇ ਪਈ ਆ ਜੀ, ਹਨਾ?
ਨਹੀਂ, ਬਾਹਰ ਬੈਠਾ ਜੀ ਮੈਂ, ਬਾਹਰ ਖੜਾ, ਮੈਂ ਬਾਹਰ ਖੜਾ, ਬਾਹਰ ਖੜਾ ਜੀ ਮੈਂ।
ਵੀ ਸਾਨੂੰ ਤੁਸੀਂ ਹੁਣ ਸਾਡੇ ਜਿੰਨੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਦੱਸੋ ਵੀ ਕਦੋਂ ਤੱਕ ਸਾਡਾ ਮਸਲਾ ਹੱਲ ਹੋ ਸਕਦਾ ਜੀ? ਇੱਕ ਘੰਟੇ ਤੱਕ, 2 ਘੰਟੇ ਤੱਕ, 4 ਘੰਟੇ ਤੱਕ, 2 ਦਿਨਾਂ ਤੱਕ?
ਸਰ, ਮੇਰੀ ਗੱਲ ਸੁਣੋ, ਮੇਰੀ ਉਹ ਪੱਤਰਕਾਰ ਜੀ, ਮੇਰੀ ਗੱਲ ਸੁਣੋ, ਪੱਤਰਕਾਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ, ਪੱਤਰਕਾਰ ਗੱਲ ਸੁਣੋ, ਮੇਰੀ ਗੱਲ ਸੁਣੋ।
ਜੀ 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 ਜੀ।
ਹੈਲੋ।
ਹਾਂਜੀ ਹਾਂਜੀ ਸਰ, ਬੋਲੋ ਬੋਲੋ।
ਮੈਂ ਦੇਖੋ ਇਹਨਾਂ ਦੇ ਮਸਲੇ ਦਾ ਹੱਲ ਕਰਨ ਵਾਸਤੇ ਚੀਫ ਸਾਹਿਬ ਕੋਲ ਆਇਆ।
ਜੀ।
ਠੀਕ ਹੈ ਨਾ? ਦੂਜੀ ਗੱਲ, ਕੱਲ ਸ਼ਾਮੀ ਇੱਕ ਪ੍ਰੋਬਲਮ ਆਈ ਆ, ਉਹਦਾ ਕੀ ਸਟੇਟਸ ਹੈ ਮੈਨੂੰ ਨਹੀਂ ਪਤਾ, ਹੁਣ ਮੈਂ ਪਤਾ ਕਰ ਲਾਂਗਾ।
ਹਾਂਜੀ। ਜੀ। ਜੀ।
ਠੀਕ ਆ, ਇਹ ਤੁਹਾਡੇ ਮੈਸੇਜ ਮੈਂ ਆਲਰੇਡੀ ਹਾਇਰ ਮੈਨੇਜਮੈਂਟ ਨੂੰ ਪਾ ਵੀ ਦਿੱਤਾ ਵੀ ਤਲਵਣ ਗ੍ਰਿਡ ਦੇ ਉੱਤੇ ਮੈਨੂੰ ਆਹ ਪ੍ਰੋਬਲਮ ਆ ਰਹੀ ਆ।
ਜੀ। ਜੀ।
ਅੱਗੇ ਮੈਂ ਪਾਤਾ ਮੈਸੇਜ ਉਹਨਾਂ ਨੂੰ, ਆਲਰੇਡੀ ਪਾਤਾ।
ਉਮੀਦ ਕਰ ਲਈਏ ਵੀ ਸ਼ਾਮ ਤੱਕ ਮਸਲਾ ਹੱਲ ਹੋ ਜਾਏਗਾ ਜੀ?
ਸਾਡੀ ਹਾਂ ਹਾਂ ਬਿਲਕੁਲ ਹੋਏਗਾ ਸਰ, ਕਿਉਂ ਨਹੀਂ ਹੋਊਗਾ। ਗੱਲ ਤਾਂ ਇਹ ਹੈ ਵੀ ਉਹ ਇੱਕ ਗ੍ਰਿਡ ਆਪਣੇ ਉਹਦੀ
ਕਿਉਂਕਿ ਸਰ ਜਥੇਬੰਦੀਆਂ ਦੀ ਕਾਲ ਆ ਵੀ ਜੇ ਅੱਜ ਸ਼ਾਮ ਤੱਕ ਮਸਲਾ ਹੱਲ ਨਾ ਹੋਇਆ, ਕੱਲ੍ਹ ਨੂੰ ਅਸੀਂ ਪ੍ਰੋਪਰ ਤੌਰ ਤੇ ਅਸੀਂ ਬਿਜਲੀ ਘਰ ਨੂੰ ਜਿੰਦਾ ਲਾ ਦੇਣਾ, ਨਾਲ ਹੀ ਅਸੀਂ ਜਿਹੜੇ ਹੈਗੇ ਰੋਡ ਜਾਮ ਕਰ ਦੇਣੇ ਆ ਜੀ।
ਠੀਕ ਹੈ ਜੀ, ਮੈਂ ਇਹੀ ਜੋ ਤੁਸੀਂ ਬੋਲਿਆ ਇਹੀ ਅੱਗੇ ਬੋਲ ਦੇਣਾ।
ਠੀਕ ਹੈ ਜੀ, ਬਿਲਕੁਲ ਕਹਿ ਦਿਓ ਜੀ, ਜਥੇਬੰਦੀਆਂ ਦਾ ਆਰਡਰ ਹੈ ਜੀ, ਇਹ ਜਥੇਬੰਦੀਆਂ ਨੇ ਆਪਣਾ ਮਤਾ ਚੀਜ਼ ਨੂੰ ਕੀਤਾ ਜੀ ਇਸ ਚੀਜ਼ ਨੂੰ।
ਠੀਕ ਆ, ਬਸ ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਉਹ ਭਰਾ ਜੀ ਠੀਕ ਹੈ ਜੀ, ਮੈਂ ਜੋ ਸਿਰ ਮੱਥੇ ਤੁਹਾਡਾ ਕਿਹਾ ਸਿਰ ਮੱਥੇ, ਜੋ ਤੁਸੀਂ ਮੈਨੂੰ ਕਿਹਾ ਮੈਂ ਹੈ ਜਿਹੜੀ ਅੱਗੇ ਬੋਲ ਦੇਣਾ। ਠੀਕ ਹੈ।
ਚਲੋ ਧੰਨਵਾਦ ਜੀ।